Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਜਿਹੜਾ ਇੱਕ ਅਗਸਤ ਤੋਂ ਅਮਰੀਕਾ ਵੱਲੋਂ ਤਾਂਬੇ ਦੇ ਉੱਤੇ, ਜਾਣੀ ਕਿ ਕਾਪਰ ਦੇ ਉੱਤੇ ਟੈਰਿਫ ਲਾਇਆ ਜਾ ਰਿਹਾ ਕੈਨੇਡਾ ਦੇ ਉੱਤੇ, ਉਹਦੇ ਜਵਾਬ ਦੇ ਵਿੱਚ ਹੁਣ ਕੈਨੇਡਾ ਕੀ ਕਰ ਰਿਹਾ। ਦੂਜੀ ਗੱਲਬਾਤ ਕਰਨੀ ਹੈ, ਕੈਨੇਡਾ ਡਿਸੇਬਿਲਿਟੀ ਬੈਨੀਫਿਟ ਤੋਂ ਲੋਕ ਨਿਰਾਸ਼ ਨੇ, ਫਾਇਦਾ ਨਹੀਂ ਹੋ ਰਿਹਾ। ਤੀਜੀ ਗੱਲਬਾਤ, ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਕਮੀ ਆ ਰਹੀ ਹੈ। ਤੇ ਇੱਕ ਗੱਲਬਾਤ ਕਰਨੀ ਹੈ ਕਿ ਇੱਕ ਨਰਸ ਦੁਆਰਾ ਮਰੀਜ਼ ਨੂੰ ਗਲਤ ਦਵਾਈ ਦੇਣ ਦਾ ਮਾਮਲਾ ਸਾਹਮਣੇ ਆਇਆ ਕਿ ਜਿਹੜੀ ਦਵਾਈ ਦੇਣੀ ਸੀ ਉਹ ਦਿੰਦੀ ਨਹੀਂ ਸੀ, ਜਿਹੜੀ ਨਹੀਂ ਦੇਣੀ ਸੀ ਉਹ ਦੇਈ ਜਾਂਦੀ ਸੀ। ਪੰਜ ਦਿਨ ਲਈ ਸਸਪੈਂਡ ਕੀਤਾ ਗਿਆ। ਇੱਕ Tiktok ਦੇ ਉੱਤੇ ਇਮੀਗ੍ਰੈਂਟਾਂ ਦੇ ਵਿਰੁੱਧ ਪ੍ਰਚਾਰ ਕਰਦੀ ਨਕਲੀ ਵੀਡੀਓ ਮਿਲੀ ਆ। ਉਹ ਨਕਲੀ ਵੀਡੀਓ ਕੀ ਆ ਤੇ ਉਹ ਜਿਹੜਾ ਬੰਦਾ ਵੀਡੀਓ ਬਣਾ ਰਿਹਾ, ਅਸਲ ਦੇ ਵਿੱਚ ਕਹਿੰਦੇ ਉਹ ਹੈ ਹੀ ਨਹੀਂ, ਸਾਰਾ ਆਰਟੀਫਿਸ਼ਅਲ ਇੰਟੈਲੀਜੈਂਸ ਆ। ਇਹਦੇ ਬਾਰੇ ਆਪਾਂ ਪ੍ਰੋਗਰਾਮ ਦੇ ਵਿੱਚ ਅੱਗੇ ਚੱਲ ਕੇ ਚਰਚਾ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਟੈਰਿਫਸ ਬਾਰੇ। ਟੈਰਿਫ ਅਮਰੀਕਾ ਕੈਨੇਡਾ ਦੇ ਵਿਚਕਾਰ ਜਦੋਂ ਦੇ ਰਾਸ਼ਟਰਪਤੀ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣਿਆ, ਉਹਦੇ ਤੋਂ ਬਾਅਦ ਸਭ ਤੋਂ ਵੱਧ ਚਰਚਾ ਵਾਲਾ ਮੁੱਦਾ ਆ। ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ ਪੰਜਾਹ ਪਰਸੈਂਟ ਟੈਕਸ, ਜਾਣੀ ਕਿ ਜਿਹਨੂੰ ਟੈਰਿਫ ਕਹਿੰਦੇ ਆ, ਉਹ ਉਸ ਕਾਪਰ ਦੇ ਉੱਤੇ, ਜਾਣੀ ਕਿ ਤਾਂਬੇ ਦੇ ਉੱਤੇ, ਜਿਹੜਾ ਕੈਨੇਡਾ ਤੋਂ ਅਮਰੀਕਾ ਨੂੰ ਆਊਗਾ, ਇੱਕ ਅਗਸਤ ਤੋਂ ਲਾ ਦੇਣਾ। ਮਤਲਬ ਪੰਜਾਹ ਪਰਸੈਂਟ ਟੈਰਿਫ, ਜਿਹੜੀ ਕਿ ਬਹੁਤ ਵੱਡੀ ਚੀਜ਼ ਆ। ਜਿਹੜੀ ਸੌ ਡਾਲਰ ਦੀ ਚੀਜ਼ ਸੀਗੀ, ਹੁਣ ਉਹ ਡੇਢ ਸੌ ਡਾਲਰ ਦੀ ਮਿਲੂਗੀ। ਇਹਦਾ ਹੋਊਗਾ ਕੀ ਕਿ ਅਮਰੀਕਾ ਦੇ ਵਿੱਚ ਜਿਹੜਾ ਇਹ ਕਾਪਰ ਜਾ ਰਿਹਾ, ਤਾਂਬਾ ਜਾ ਰਿਹਾ, ਕੈਨੇਡਾ ਤੋਂ ਜਾ ਰਿਹਾ, ਉੱਥੇ ਬਹੁਤ ਜ਼ਿਆਦਾ ਮਹਿੰਗਾ ਹੋ ਜਾਊਗਾ। ਉੱਥੇ ਬਹੁਤ ਜ਼ਿਆਦਾ ਮਹਿੰਗਾ ਹੋ ਜਾਊਗਾ, ਉਹ ਕੈਨੇਡਾ ਤੋਂ ਖਰੀਦਣਾ ਬੰਦ ਕਰ ਦੇਣਗੇ ਤੇ ਕੈਨੇਡਾ ਨੂੰ ਇਹਦਾ ਘਾਟਾ ਪਊਗਾ। ਕੈਨੇਡਾ ਨੇ ਅੱਜ ਇਹਦੇ ਬਾਰੇ ਮਹੱਤਵਪੂਰਨ ਐਲਾਨ ਕੀਤਾ। ਕੈਨੇਡੀਅਨ ਇੰਡਸਟਰੀ ਮਿਨਿਸਟਰ ਨੇ ਮੈਲਿਨੀ ਜੋਲੀ ਮੈਲਿਨੀ ਜੋਲੀ ਨੇ ਇਹ ਕਿਹਾ, ਉਹ ਕਹਿੰਦੇ ਵੀ ਅਸੀਂ ਇਸ ਚੀਜ਼ ਦੇ ਨਾਲ ਲੜਾਂਗੇ, ਅਸੀਂ ਫਾਈਟ ਬੈਕ ਕਰਾਂਗੇ। ਹਾਲਾਂਕਿ ਇਹਦੀਆਂ ਡਿਟੇਲਸ ਹਜੇ ਆ ਰਹੀਆਂ ਕਿ ਫਾਈਟ ਬੈਕ ਕਰਨਾ ਕਿੱਦਾਂ ਹੈ, ਇਹ ਕੀ ਕਰਨਗੇ, ਕੀ ਸਟ੍ਰੈਟਜੀ ਹੈ, ਕੀ ਰਣਨੀਤੀ ਕੀ ਹੈ, ਉਹ ਇਹਨਾਂ ਨੇ ਪੂਰੀ ਹਜੇ ਤੱਕ ਨਹੀਂ ਦੱਸੀ। ਪਰ ਇਹ ਕਹਿ ਦਿੱਤਾ ਕਿ ਅਸੀਂ ਅਮਰੀਕਾ ਦੇ ਇਸ ਟੈਰਿਫ ਦੇ ਨਾਲ ਫਾਈਟ ਬੈਕ ਕਰਾਂਗੇ। ਕਾਪਰ ਦਾ ਰੌਲਾ ਕਿਉਂ ਆ? ਬਾਕੀ ਸਾਰੀਆਂ ਚੀਜ਼ਾਂ ਦੇ ਉੱਤੇ ਰੌਲਾ ਪਹਿਲਾਂ ਪਿਆ, ਇਹ ਕਾਪਰ ਜਾਂ ਤਾਂਬਾ ਹੀ ਕਿਉਂ? ਟਰੰਪ ਨੇ ਇਸ ਕਰਕੇ ਕਿਹਾ ਕਿ ਜਿਹੜਾ ਕਾਪਰ ਆ, ਇਹ ਅਮਰੀਕਾ ਦੇ ਡਿਫੈਂਸ ਡਿਪਾਰਟਮੈਂਟ ਦੇ ਵਿੱਚ ਸਭ ਤੋਂ ਵੱਧ ਯੂਜ਼ ਕੀਤੀ ਜਾਣ ਵਾਲਾ ਤੱਤ ਆ ਤੇ ਉਹ ਚਾਹੁੰਦੇ ਆ ਕਿ ਅਮਰੀਕਾ ਦੀ ਜਿਹੜੀ ਕਾਪਰ ਇੰਡਸਟਰੀ ਆ, ਜਿਹੜੀ ਤਾਂਬੇ ਦੀ ਇੰਡਸਟਰੀ ਆ, ਉਹ ਬਹੁਤ ਜ਼ਿਆਦਾ ਸਟਰੋਂਗ ਬਣ ਜਾਵੇ।
ਇਹ ਮਾਮਲਾ ਆ। ਡਿਫੈਂਸ ਦੇ ਵਿੱਚ, ਮਤਲਬ ਜਿੱਥੇ ਹਥਿਆਰ ਬਣਦੇ ਆ, ਹਥਿਆਰਾਂ ਦੇ ਵਿੱਚ ਕਾਪਰ, ਤਾਂਬਾ, ਇਹਦੀ ਵਰਤੋਂ ਬਹੁਤ ਕੀਤੀ ਜਾਂਦੀ ਹੈ। ਤੇ ਜੇ ਉਹ ਵਰਤੋਂ ਕੀਤੀ ਜਾਂਦੀ, ਉਹ ਕਹਿੰਦੇ ਅਸੀਂ ਜਿਹੜਾ ਕੈਨੇਡਾ ਤੋਂ ਮੰਗਵਾਉਂਦੇ ਆ, ਕਿਉਂ ਨਹੀਂ ਅਸੀਂ ਆਪਣਾ ਹੀ ਇੱਥੇ ਤਿਆਰ ਕਰ ਲੈਂਦੇ ਇਹਨੂੰ, ਜਾਂ ਓਰਸ ਤੋਂ ਜਾਂ ਕੁਛ ਕਰਕੇ, ਵੀ ਜਿਹੜੀ ਇੱਥੋਂ ਦੀ ਇੰਡਸਟਰੀ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਉਹ ਤਾਕਤਵਰ ਹੋਣੀ ਚਾਹੀਦੀ। ਇਸ ਕਰਕੇ ਉਹਨੇ ਪੰਜਾਹ ਪਰਸੈਂਟ ਟੈਰਿਫ ਕੈਨੇਡਾ ਦੇ ਕਾਪਰ ਦੇ ਉੱਤੇ ਲਾ ਦਿੱਤਾ। ਕੈਨੇਡਾ ਬਹੁਤ ਕਾਪਰ ਵੇਚਦਾ ਅਮਰੀਕਾ ਨੂੰ। ਵੀਹ ਸੌ ਤੇਈ ਦੇ ਵਿੱਚ ਜਿਹੜਾ ਅਮਰੀਕਾ ਨੇ ਬਵੰਜਾ ਪਰਸੈਂਟ ਕੈਨੇਡਾ ਦਾ ਕਾਪਰ ਐਕਸਪੋਰਟ ਦੇ ਵਿੱਚ ਲਿਆ, ਜਾਣੀ ਕਿ ਨੌ ਪੁਆਇੰਟ ਤਿੰਨ ਬਿਲੀਅਨ ਡਾਲਰ ਜਿਹਦੀ ਕੀਮਤ ਦੱਸੀ ਜਾ ਰਹੀ ਹੈ। ਸੋ ਕੈਨੇਡਾ ਦਾ ਅਮਰੀਕਾ ਤਾਂਬੇ ਦਾ ਸਭ ਤੋਂ ਵੱਡਾ ਗਾਹਕ ਆ, ਨੌ ਪੁਆਇੰਟ ਤਿੰਨ ਬਿਲੀਅਨ ਡਾਲਰ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਰਕਮ ਆ ਇਹ। ਹੁਣ ਦੂਜੇ ਦੇਸ਼ਾਂ ਦੇ ਉੱਤੇ ਵੀ ਇਹਦਾ ਅਸਰ ਪੈਣਾ ਜਿਹੜਾ ਟਰੰਪ ਸਾਹਿਬ ਦਾ ਫੈਸਲਾ ਆ, ਜਿਵੇਂ ਚਿੱਲੀ ਆ, ਪੇਰੂ ਆ, ਉਹ ਵੀ ਅਮਰੀਕਾ ਦੇ ਮੇਜਰ ਸਪਲਾਇਰ ਆ। ਉਹ ਜਿਹੜਾ ਨੱਬੇ ਪਰਸੈਂਟ ਕਾਪਰ ਇੰਪੋਰਟ ਆ ਉਹ ਇੱਧਰਲੇ ਪਾਸੇ ਕਰਦੇ। ਮਾਈਨਿੰਗ ਕੰਪਨੀ ਜਿਹੜੀਆਂ ਉਹ ਚਿੰਤਤ ਨੇ ਇਸ ਵੇਲੇ। ਮਲੀਨਾ ਜੋਲੀ ਨੇ ਇਹ ਵੀ ਕਿਹਾ ਆ, ਉਹਨਾਂ ਨੇ ਜਿਹੜਾ ਹਾਲਾਂਕਿ ਜਿਹੜੀਆਂ ਮੇਜਰ ਕੈਨੇਡੀਅਨ ਮਾਈਨਿੰਗ ਕੰਪਨੀਜ਼ ਆ, ਜਿਵੇਂ ਗਲੈਨਕੋਰ ਆ ਜਾਂ ਟੈਕ ਰਿਸੋਰਸਸ ਆ, ਉਹਨਾਂ ਦੇ ਨਾਲ ਨਵੇਂ ਟੈਰਿਫ ਬਾਰੇ ਗੱਲਬਾਤ ਵੀ ਕੀਤੀ ਆ। ਤੇ ਟੈਰਿਫ ਜਿਹੜੀ ਇਹ ਲੜਾਈ ਆ ਇਹ ਲਗਾਤਾਰ ਚੱਲ ਰਹੀ ਆ, ਉਧਰੋਂ ਟੈਰਿਫ ਲੱਗਦੇ, ਇੱਧਰੋਂ ਕਾਊਂਟਰ ਟੈਰਿਫ ਲੱਗਦੇ ਆ। ਟ੍ਰੇਡ ਡੈਡਲਾਈਨ ਜਿਹੜੀ ਆ ਉਹ ਇਸ ਵੇਲੇ ਨੇੜੇ ਆ। ਕੈਨੇਡਾ ਤੇ ਅਮਰੀਕਾ ਨੇ ਇੱਕ ਜਿਹੜੀ ਨਵੀਂ ਟ੍ਰੇਡ ਡੀਲ ਸਾਈਨ ਕਰਨੀ ਆ, ਉਹ ਦਸ ਗਿਆਰਾਂ ਦਿਨ ਬਾਅਦ, ਯਾਨੀ ਕਿ ਇੱਕੀ ਜੁਲਾਈ ਨੂੰ ਸਾਈਨ ਕਰਨੀ ਆ। ਤੇ ਜੀ ਸੈਵਨ ਸਮਿਟ ਜਿਹੜਾ ਜੂਨ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਸੀ। ਸੋ ਉਹ ਡੈਡਲਾਈਨ ਜਿਹੜੀ ਇੱਕੀ ਤਰੀਕ ਵੀ ਨੇੜੇ ਆ ਰਹੀ ਆ। ਤੇ ਅਮਰੀਕਾ ਜਿਹੜੇ ਯੂ ਐਸ ਅੰਬੈਸਡਰ ਤੇ ਕੈਨੇਡਾ ਦੇ ਵਿੱਚ, ਉਹ ਕਹਿੰਦੇ ਵੀ ਇੱਕੀ ਤੱਕ ਲੱਗਦਾ ਨਹੀਂ ਸਾਨੂੰ ਵੀ ਇਹ ਕੋਈ ਚੀਜ਼ ਤਿਆਰ ਹੋ ਸਕੇ, ਕੈਨੇਡਾ ਆਪਣੇ ਟੈਰਿਫ ਲਾ ਸਕਦਾ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਕਿਹਾ ਕਿ ਕੈਨੇਡਾ ਜਿਹੜੇ ਇਹਨਾਂ ਦੇ ਟੈਰਿਫ ਆ ਅਮਰੀਕਾ ਦੇ ਉੱਤੇ, ਉਹਨਾਂ ਦੇ ਉੱਤੇ ਵੀ ਉਹ ਗੱਲਬਾਤ ਕੋਈ ਨਾ ਕੋਈ ਮੁੱਦੇ ਦੇ ਉੱਤੇ ਕਰ ਸਕਦੇ ਆ, ਪਰ ਵੱਡਾ ਫੈਸਲਾ ਆ ਕਿ ਅਸੀਂ ਜਿਹੜਾ ਇਹਦੇ ਉੱਤੇ ਫਾਈਟ ਬੈਕ ਕਰਾਂਗੇ। ਦੂਜੀ ਅੱਜ ਖਬਰ ਕੈਨੇਡਾ ਡਿਸੇਬਿਲਿਟੀ ਬੈਨੀਫਿਟ ਬਾਰੇ ਆ। ਕੈਨੇਡਾ ਡਿਸੇਬਿਲਿਟੀ ਬੈਨੀਫਿਟ ਹੈ ਕੀ ਆ? ਇਹ ਇੱਕ ਨਵੀਂ ਮਹੀਨਾਵਾਰ ਪੇਮੈਂਟ ਆ, ਲਗਭਗ ਦੋ ਸੌ ਡਾਲਰ ਦੀ ਹੁੰਦੀ ਆ, ਜਿਹੜੀ ਉਹਨਾਂ ਲੋਕਾਂ ਦੀ ਮਦਦ ਕਰਦੇ ਆ ਜਿਹੜੇ ਜਿਹੜੇ ਡਿਸੇਬਲ ਨੇ, ਕੋਈ ਨਾ ਕੋਈ ਉਹਨਾਂ ਨੂੰ ਸਮੱਸਿਆ ਹੈ ਸਰੀਰ ਦੀ ਤੇ ਜਾਂ ਕੋਈ ਹੋਰ, ਤੇ ਆਰਥਿਕ ਤੌਰ ਦੇ ਉੱਤੇ ਵੀ ਉਹ ਸਟਰਗਲ ਕਰ ਰਹੇ ਆ। ਲੋਕ ਕਹਿੰਦੇ ਵੀ ਇਹ ਦੋ ਸੌ ਡਾਲਰ ਬਹੁਤ ਜ਼ਿਆਦਾ ਨਹੀਂ, ਇਹਦੇ ਨਾਲ ਕੁਝ ਵੀ ਨਹੀਂ ਬਣਦਾ। ਬਹੁਤ ਸਾਰੇ ਲੋਕ ਜਿਹੜੇ ਡਿਸੇਬਿਲਿਟੀ ਦੇ ਉੱਤੇ ਨੇ, ਉਹ ਕਹਿੰਦੇ ਕਿ ਇਹ ਰਕਮ ਇੰਨੀ ਕੁ ਛੋਟੀ ਆ ਵੀ ਇਹਦੇ ਨਾਲ ਤੁਹਾਡਾ ਰੈਂਟ, ਫੂਡ ਜਾਂ ਮੈਡੀਸਨ ਕੋਈ ਵੀ ਕਵਰ ਚੀਜ਼ ਨਹੀਂ ਹੁੰਦੀ ਇਸ ਇਹਦੇ ਨਾਲ। ਦੂਜੀ ਗੱਲ ਉਹ ਇਹ ਕਹਿੰਦੇ ਵੀ ਇਹਦੇ 'ਚ ਟਾਈਮ ਬਹੁਤ ਲੱਗਦਾ, ਵੀ ਅਪਲਾਈ ਕਰਨਾ ਬੈਨੀਫਿਟ ਦੇ ਲਈ ਬਹੁਤ ਸਲੋ ਆ, ਉੱਥੇ ਬਹੁਤ ਜ਼ਿਆਦਾ ਸਮਾਂ ਲੱਗਦਾ। ਕੁਛ ਵੀ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਕਈ ਮਹੀਨੇ ਉਡੀਕ ਕਰਨੀ ਪੈਂਦੀ ਆ ਆਪਣੀ ਐਪਲੀਕੇਸ਼ਨ ਰਿਵਿਊ ਕਰਨ ਦੇ ਲਈ। ਉਹ ਕਹਿੰਦੇ ਤੁਹਾਨੂੰ ਡੀ ਟੀ ਸੀ ਲਈ ਪਹਿਲਾਂ ਕੁਆਲੀਫਾਈ ਕਰਨਾ ਪੈਂਦਾ, ਜਿਹੜਾ ਕੈਨੇਡੀਅਨ ਡਿਸੇਬਿਲਿਟੀ ਬੈਨੀਫਿਟ ਆ ਉਹ ਲੈਣ ਦੇ ਲਈ ਤੁਹਾਨੂੰ ਡਿਸੇਬਿਲਿਟੀ ਟੈਕਸ ਕ੍ਰੈਡਿਟ ਯਾਨੀ ਕਿ ਡੀ ਟੀ ਸੀ ਦੇ ਲਈ ਕੁਆਲੀਫਾਈ ਕਰਨਾ ਪੈਂਦਾ। ਜਿਹੜੀ ਡਿਸੇਬਿਲਿਟੀ ਟੈਕਸ ਕ੍ਰੈਡਿਟ ਆ ਉਹਦੇ ਲਈ ਕੁਆਲੀਫਾਈ ਕਰਨਾ ਇੱਕ ਆਪਣੇ ਆਪ ਦੇ ਵਿੱਚ ਹੋਰ ਵੱਡੀ ਸਮੱਸਿਆ ਆ। ਜਿਹੜੀ ਡਿਸੇਬਿਲਿਟੀ ਟੈਕਸ ਕ੍ਰੈਡਿਟ ਆ ਉਹ ਹੁੰਦਾ ਕਿ ਤੁਹਾਡੀ ਜਿਹੜੀ ਕੰਡੀਸ਼ਨ ਦੀ ਲਿਮਟ ਕੀ ਆ, ਨਾ ਕਿ ਸਿਰਫ ਤੁਹਾਡੇ ਡਾਇਗਨੋਸ ਦੇ ਉੱਤੇ ਆ। ਸੋ ਉਹਦੇ ਲਈ ਪ੍ਰੂਵ ਕਰਨਾ ਕਿ ਮੈਂ ਡਿਸੇਬਲ ਆ ਤੇ ਕਿੰਨਾ ਡਿਸੇਬਲ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਹਾਰਡ ਜੌਬ ਮੰਨੀ ਜਾਂਦੀ ਆ। ਸੋ ਦੂਜਾ ਇਹ ਆ ਕਿ ਜੇ ਕੋਈ ਇਹਦੇ ਲਈ ਡਿਸੇਬਿਲਿਟੀ ਟੈਕਸ ਕ੍ਰੈਡਿਟ ਦੇ ਲਈ ਅਪਲਾਈ ਕਰਦਾ, ਤੁਹਾਨੂੰ ਡਾਕਟਰ ਚਾਹੀਦਾ ਜਾਂ ਤੁਹਾਨੂੰ ਸਪੈਸ਼ਲਿਸਟ ਚਾਹੀਦਾ ਜਿਹੜਾ ਤੁਹਾਡਾ ਫਾਰਮ ਭਰੇ, ਦੱਸੇ ਕਿ ਬੰਦਾ ਇੰਨਾ ਡਿਸੇਬਲ ਆ, ਆਹ ਸਮੱਸਿਆ ਆ। ਹੁਣ ਉਹ ਆਪਣੇ ਆਪ ਦੇ ਵਿੱਚ ਬਹੁਤ ਸਖਤ ਕੰਮ ਤੇ ਮਹਿੰਗਾ ਆ, ਕਿਉਂਕਿ ਤੁਹਾਡੇ ਕੋਲੇ ਲੋਕਾਂ ਕੋਲੇ ਤੇ ਫੈਮਿਲੀ ਡਾਕਟਰ ਹੀ ਹੈ ਨਹੀਂ। ਜਦੋਂ ਫੈਮਿਲੀ ਡਾਕਟਰ ਹੀ ਹੈ ਨਹੀਂ ਤੇ ਫਾਰਮ ਕਿਹਦੇ ਕੋਲੋਂ ਭਰਾਉਣ? ਉਹ ਉੱਥੇ ਆਪਣੇ ਆਪ ਮਤਲਬ ਇੱਕ ਤੇ ਹੈ ਥੋੜ੍ਹੇ ਪੈਸੇ, ਦੂਜੇ ਜਿਹੜੇ ਹੈਗੇ ਆ ਉਹ ਵੀ ਬਹੁਤ ਔਖੇ ਮਿਲਦੇ ਆ। ਦੂਜਾ ਜਿਹੜੀਆਂ ਇਨਵਿਜ਼ੀਬਲ ਡਿਸੇਬਿਲਿਟੀਜ਼ ਨੇ, ਜਿਵੇਂ ਮੈਂਟਲ ਇਲਨੈਸ ਆ, ਹੁਣ ਉਹਨੂੰ ਤਾਂ ਕੋਈ ਦੇਖਦਾ ਹੀ ਨਹੀਂ, ਉਹਨੂੰ ਥੋੜ੍ਹਾ ਮੰਨਦੇ ਆ, ਜਾਂ ਕੋਈ ਹੋਰ ਇਨਵਿਜ਼ੀ ਇਨਵਿਜ਼ੀਬਲ ਜਿਹੜੀਆਂ ਡਿਸੇਬਿਲਿਟੀਜ਼ ਨੇ ਉਹਨਾਂ ਨੂੰ ਉਹ ਆਮ ਤੌਰ ਦੇ ਉੱਤੇ ਕੁਆਲੀਫਾਈ ਕਰਨ ਦੇ ਲਈ ਸਟਰਗਲ ਕਰਦੇ ਰਹਿੰਦੇ ਵੀ ਅਸੀਂ ਵੀ ਡਿਸੇਬਲ ਆ। ਜਿਹੜੇ ਐਡਵੋਕੇਟਸ ਨੇ ਉਹਨਾਂ ਨੇ ਇਹਦੇ ਲਈ ਕਿਹਾ ਵੀ ਕੋਈ ਨਾ ਕੋਈ ਸੌਖਾ ਹੋਣਾ ਚਾਹੀਦਾ ਹੈ, ਕੋਈ ਨਾ ਕੋਈ ਸੌਖਾ ਤਰੀਕਾ ਹੋਣਾ ਚਾਹੀਦਾ। ਬਹੁਤ ਸਾਰੇ ਜਿਹੜੇ ਡਿਸੇਬਿਲਿਟੀ ਵਾਲੇ ਲੋਕ ਨੇ ਗਰੀਬੀ ਦੇ ਵਿੱਚ ਦਿਨ ਕੱਟਦੇ ਆ, ਹੈਲਥ ਕੇਅਰ ਐਕਸੈਸ ਹੈ ਨਹੀਂ ਸਾਰਿਆਂ ਦੇ ਲਈ, ਡਿਸੇਬਿਲਿਟੀ support ਮਿਲਦੀ ਬਹੁਤ ਔਖੀ ਆ, ਕਾਸਟ ਆਫ ਲਿਵਿੰਗ ਇਸ ਵੇਲੇ ਵਧੀ ਆ, ਤੇ ਜਿਹੜੀ ਐਕਸੈਸਿਬਿਲਿਟੀ ਕਈ ਬਿਲਡਿੰਗ ਦੇ ਵਿੱਚੋਂ ਹੈ ਹੀ ਨਹੀਂ, ਵੀਲਚੇਅਰ ਹੈ ਹੀ ਨਹੀਂ, ਟ੍ਰਾਂਜ਼ਿਟ ਸਿਸਟਮ ਦੇ ਵਿੱਚ ਨਹੀਂ ਹੈ, ਵਰਕ ਪਲੇਸ ਦੇ ਵਿੱਚ ਹਜੇ ਵੀ ਕੈਨੇਡਾ ਦੇ ਵਿੱਚ ਫੁੱਲੀ ਐਕਸੈਸੀਬਲ ਨਹੀਂ ਹੈ ਕਿ ਉੱਥੇ ਇਹ ਸਾਰਾ ਕੁਝ ਜਿਹੜੀ ਸਮੱਸਿਆ ਉਹ ਆ ਰਹੀ ਆ ਉਹਨਾਂ ਨੂੰ, ਤੇ ਇਹ ਇੱਕ ਵੱਡੀ ਜਿਹੜੀ ਸਮੱਸਿਆ ਆ ਡਿਸੇਬਲ ਲੋਕਾਂ ਦੇ ਲਈ। ਅਗਲੀ ਦੋਸਤੋ, ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਦੇ ਬਾਰੇ ਅਪਡੇਟ ਕਿ ਗਿਣਤੀ ਕਿੱਥੇ ਕੁ ਪਹੁੰਚੀ ਹੈ। ਜੂਨ ਦਾ ਡਾਟਾ ਸਾਹਮਣੇ ਆਇਆ। ਇਸ ਜੂਨ ਦੇ ਵਿੱਚ ਉਹ ਕਹਿੰਦੇ ਆ ਕਿ ਜੇਕਰ ਇਹਨੂੰ ਇੱਕ ਸਾਲ ਪਹਿਲਾਂ ਦੇ ਨਾਲ ਜੂਨ ਮਹੀਨੇ ਦੇ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ ਤਾਂ ਬਹੁਤ ਘੱਟ ਲੋਕ ਅਮਰੀਕਾ ਗਏ ਆ ਜੂਨ ਵੀਹ ਸੌ ਚੌਵੀ ਦੇ ਹਿਸਾਬ ਨਾਲ।
ਸਿਰਫ ਕਾਰ ਵਾਲਿਆਂ ਦੀ ਗਿਣਤੀ ਨਹੀਂ ਘਟੀ, ਜਿਹੜੇ ਜਹਾਜ਼ਾਂ ਦੇ ਵਿੱਚ ਜਾਂਦੇ ਉਹਨਾਂ ਦੀ ਵੀ ਗਿਣਤੀ ਘਟੀ ਹੈ। ਅਮਰੀਕਾ ਨੂੰ ਟ੍ਰਿਪ ਬਾਈ ਪਰਸੈਂਟ ਡਾਊਨ ਹੋਏ ਬਾਈ ਏਅਰ ਤੇ ਤੇਤੀ ਪਰਸੈਂਟ ਡਾਊਨ ਹੋਏ ਜੂਨ ਦੇ ਵਿੱਚ ਬਾਈ ਕਾਰ, ਯਾਨੀ ਕਿ ਬਾਈ ਰੋਡ। ਜਿਹੜੀ ਸਟੈਟਿਸਟਿਕਸ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਆ, ਉਹ ਇਹ ਦੱਸ ਰਹੀ ਹੈ। ਜਿਹੜਾ ਓਵਰਸੀਜ਼ ਟਰੈਵਲ ਆ, ਉਹ ਵਧਿਆ, ਇਹ ਕਮਾਲ ਦੀ ਗੱਲ ਆ। ਕੈਨੇਡੀਅਨ ਜਿਹੜੇ ਨੇ ਉਹ ਜ਼ਿਆਦਾ ਦੂਜੇ ਦੇਸ਼ਾਂ ਦੇ ਵਿੱਚ ਗਏ ਨੇ। ਓਵਰਸੀਜ਼ ਟਰੈਵਲ ਪਿਛਲੇ ਸਾਲਾਂ ਦੇ ਮੁਕਾਬਲੇ ਸੱਤ ਪਰਸੈਂਟ ਉੱਤੇ ਗਿਆ। ਇੱਕ ਤਾਂ ਇਹ ਹੁੰਦਾ ਨਾ ਕਿ ਕੈਨੇਡਾ ਦੇ ਵਿੱਚ ਆਰਥਿਕ ਤੰਗੀ ਆ ਜਾਂ ਇਸ ਵੇਲੇ ਕੁਝ ਚੱਲ ਰਿਹਾ, ਇਸ ਕਰਕੇ ਲੋਕ ਟਰੈਵਲ ਨਹੀਂ ਕਰ ਰਹੇ, ਘੱਟ ਜਾ ਰਹੇ ਆ। ਪਰ ਇੱਥੇ ਲੋਕ ਜਾ ਰਹੇ ਆ, ਅਮਰੀਕਾ ਨਹੀਂ ਜਾ ਰਹੇ, ਦੂਜੇ ਦੇਸ਼ਾਂ ਨੂੰ ਜਾ ਰਹੇ ਜਿਹੜੇ। ਔਰ ਦੂਜਾ ਉਲਟਾ ਜਦੋਂ ਇਹਦਾ ਹਾਲ ਦੇਖਦੇ ਆ, ਜਿਹੜੇ ਅਮਰੀਕਨ ਨੇ ਉਹ ਵੀ ਬਹੁਤ ਥੋੜ੍ਹੇ ਆ ਜਿਹੜੇ ਡਰਾਈਵ ਕਰਕੇ ਕੈਨੇਡਾ ਆ ਰਹੇ ਆ, ਉਹਦੇ ਵਿੱਚ ਵੀ ਦਸ ਪਰਸੈਂਟ ਡਰੋਪ ਆਇਆ। ਔਰ ਇਹ ਦਸ ਪਰਸੈਂਟ ਡਰੋਪ ਲਗਾਤਾਰ ਪਿਛਲੇ ਪੰਜ ਮਹੀਨਿਆਂ ਤੋਂ, ਜਦੋਂ ਅਮਰੀਕਾ ਦੇ ਵਿੱਚ ਇਲੈਕਸ਼ਨ ਹੋਈ ਆ ਉਹਦੇ ਤੋਂ ਬਾਅਦ ਹੀ ਇਹ ਸਾਰਾ ਕੁਝ ਸ਼ੁਰੂ ਹੋ ਗਿਆ ਸੀ, ਕਿਉਂਕਿ ਕੁਝ ਵੀ ਕਲੀਅਰ ਨਹੀਂ ਸੀ ਵੀ ਇਹ ਕੀ ਹੋਣਾ ਤੇ ਕੀ ਨਹੀਂ ਹੋਣਾ। ਔਰ ਸਭ ਤੋਂ ਵੱਧ ਸੇਮ ਡੇ ਟ੍ਰਿਪ ਨੇ ਜਿਹੜੇ ਜਿਹੜੇ ਅਮਰੀਕਾ ਨੂੰ ਲੋਕ ਅੱਜ ਜਾ ਕੇ ਸਵੇਰੇ ਜਾ ਕੇ ਸ਼ਾਮੀ ਆ ਜਾਂਦੇ, ਉਹਨਾਂ ਤੇ ਸਭ ਤੋਂ ਵੱਧ ਅਸਰ ਪਿਆ, ਚਾਲੀ ਪਰਸੈਂਟ ਡਾਊਨ ਨੇ। ਸੋ ਜਿਹੜਾ ਨਾਈਨ ਇਲੈਵਨ ਤੋਂ ਬਾਅਦ ਜਾਂ ਦੋ ਹਜ਼ਾਰ ਅੱਠ ਤੋਂ ਬਾਅਦ ਜਦੋਂ ਫਾਈਨੈਂਸ਼ੀਅਲ ਕ੍ਰਾਈਸਿਸ ਸੀਗਾ, ਉਸ ਵੇਲੇ ਤੋਂ ਵੀ ਜ਼ਿਆਦਾ ਘੱਟ ਗਏ ਆ ਇਹ। ਜਿਹੜੇ ਬਾਰਡਰ ਕ੍ਰੋਸਿੰਗ ਦੇ ਵਿੱਚ ਵੱਡਾ ਫਰਕ ਆ, ਜਿਹੜਾ ਲੈਂਡ ਟਰੈਵਲ ਆ ਸਭ ਤੋਂ ਜ਼ਿਆਦਾ ਉਹਦੇ ਤੇ ਅਸਰ ਹੋਇਆ। ਕਾਰ ਟਰੈਵਲ ਮੈਟਰ ਕਿਉਂ ਕਰਦੇ ਆ? ਕਾਰ ਟ੍ਰਿਪ ਇੱਕ ਤਾਂ ਸੌਖੇ ਆ, ਦੂਜੇ ਸਸਤੇ ਪੈਂਦੇ ਆ, ਤੇ ਦੂਜਾ ਇਹ ਮਤਲਬ ਜਿਹੜਾ ਉਹਨਾਂ ਦੇ ਉੱਤੇ ਜਿਹੜਾ ਨਿਊਜ਼ ਜਾਂ ਉਹਦੇ ਉੱਤੇ ਜ਼ਿਆਦਾ ਅਸਰ ਪੈਂਦਾ। ਸੋ ਹਾਲਾਂਕਿ ਅਮਰੀਕਾ ਹਜੇ ਵੀ ਟੌਪ ਡੈਸਟੀਨੇਸ਼ਨ ਆ, ਜਿਹੜਾ ਮਤਲਬ ਕੈਨੇਡਾ ਦੀ ਸਭ ਤੋਂ ਵੱਧ ਵਿਜ਼ਿਟਡ ਕੰਟਰੀ ਜੇ ਕੋਈ ਹੈਗੀ ਹੈ ਕੈਨੇਡੀਅਨਸ ਦੀ ਤੇ ਉਹ ਅਮਰੀਕਾ ਹੀ ਆ। ਤੇ ਛੱਬੀ ਮਿਲੀਅਨ ਟ੍ਰਿਪ ਜਿਹੜੇ ਜਿਨ੍ਹਾਂ ਦੇ ਵਿੱਚੋਂ ਅਠੱਤੀ ਮਿਲੀਅਨ ਜਿਹੜੇ ਆ ਉਹ ਇੰਟਰਨੈਸ਼ਨਲੀ ਵੀਹ ਸੌ ਤੇਈ ਚੌਵੀ ਦੇ ਵਿੱਚ ਕੀਤੇ ਗਏ ਆ। ਬਾਰਡਰ ਡਿਲੇਜ਼ ਬਹੁਤ ਹੁੰਦੇ ਆ, ਦੂਜੇ ਰੂਲ ਬਹੁਤ ਸਖਤ ਨੇ, ਪਤਾ ਕੋਈ ਨਹੀਂ ਉਹਨਾਂ ਨੇ ਕੀ ਕਰ ਦੇਣਾ, ਕਿੱਧਰ ਨੂੰ ਕੀ ਕਰ ਦੇਣਾ, ਇਸ ਕਰਕੇ ਲੋਕ ਡਰਦੇ ਆ। ਕੋਸਟ ਵੀ ਕੁਦਰਤੀ ਥੋੜ੍ਹੀ ਜਿਹੀ ਹਾਈ ਆ। ਜਿਹੜੇ ਕੈਨੇਡੀਅਨ ਸੈਂਟੀਮੈਂਟਸ ਨੇ ਅਮਰੀਕਾ ਦੇ ਨਾਲ ਪਿਛਲੇ ਰੌਲੇ ਕਾਲੇ ਦੇ ਵਿੱਚ, ਉਹ ਵੀ ਬਦਲੇ ਆ। ਟੂਰਿਜ਼ਮ ਤੇ ਜਿਹੜੇ ਬਾਰਡਰ ਟਾਊਨਸ ਆ ਉਹਨਾਂ ਦੇ ਉੱਤੇ ਜ਼ਿਆਦਾ ਅਸਰ ਹੋਇਆ। ਹਾਲਾਂਕਿ ਕੈਲੀਫੋਰਨੀਆ ਵਰਗੇ ਸੂਬਿਆਂ ਨੇ ਕੈਨੇਡਾ ਨੂੰ ਸਿੱਧਾ ਕਿਹਾ ਵੀ ਅਸੀਂ ਟਰੰਪ ਤੋਂ ਦੋ ਹਜ਼ਾਰ ਮੀਲ ਦੂਰ ਜਾਣੀ ਵਾਸ਼ਿੰਗਟਨ ਤੋਂ ਰਹਿੰਦੇ ਹਾਂ, ਸਾਡਾ ਉਹਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਸਾਡਾ ਤੁਹਾਡੇ ਨਾਲ ਵਾਹ ਵਾਸਤਾ ਹੈ, ਤੁਸੀਂ ਸਾਡੇ ਆਓ, ਵਿਜ਼ਿਟ ਕਰੋ। ਵਿਜ਼ਿਟ ਕਰਨ ਦਾ ਮਤਲਬ ਆ ਕਿ ਜਿਹੜਾ ਕੈਨੇਡਾ ਤੋਂ ਬੰਦਾ ਕੈਲੀਫੋਰਨੀਆ ਦੇ ਵਿੱਚ ਜਾਊਗਾ, ਉੱਥੇ ਕੁਛ ਨਾ ਕੁਛ ਪੈਸਾ ਖਰਚੂਗਾ ਜਾਂ ਉਹ ਸਾਰੀ ਗੱਲਬਾਤ ਜਿਹੜੀ ਉਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਉਹਨਾਂ ਨੂੰ ਫਾਇਦਾ ਹੁੰਦਾ। ਪਰ ਬਾਵਜੂਦ ਉਹਨਾਂ ਦੇ ਗਵਰਨਰ ਗੈਵਨ ਨਿਊਸਮ ਦੀਆਂ ਅਪੀਲਾਂ ਦੇ, ਕੈਨੇਡਾ ਵਾਲੇ ਹੋਰਾਂ ਦੇਸ਼ਾਂ ਦੇ ਵਿੱਚ ਤਾਂ ਜਾ ਰਹੇ ਨੇ, ਪਰ ਅਮਰੀਕਾ ਘੱਟ ਜਾ ਰਹੇ ਨੇ ਤੇ ਇਹ ਸਿਲਸਿਲਾ ਲਗਾਤਾਰ ਪਿਛਲੇ ਪੰਜ ਮਹੀਨਿਆਂ ਤੋਂ ਐਸੇ ਤਰੀਕੇ ਦੇ ਨਾਲ ਚੱਲਿਆ ਆ ਰਿਹਾ। ਹੁਣ ਜਿਹੜੀ ਜੂਨ ਦੀ ਰਿਪੋਰਟ ਆਈ ਆ, ਉਹਦੇ ਵਿੱਚ ਵੀ ਅੰਕੜੇ ਇਹ ਦੱਸਦੇ ਕਿ ਚਾਹੇ ਕਿਸੇ ਨੇ ਬਾਈ ਕਾਰ ਬਾਰਡਰ ਕ੍ਰਾਸ ਕਰਨਾ ਹੋਵੇ, ਚਾਹੇ ਉਹਨੇ ਹਵਾਈ ਸਫ਼ਰ ਕਰਨਾ ਹੋਵੇ, ਸਾਰਿਆਂ ਦੇ ਵਿੱਚ ਹੀ ਵੱਡੀ ਕਮੀ ਜਿਹੜੀ ਉਹ ਲਗਾਤਾਰ ਜੂਨ ਮਹੀਨੇ ਦੇ ਵਿੱਚ ਵੀ ਆਈ ਹੈ। ਇੱਕ ਨਰਸ, ਉਹਦਾ ਨਾਮ ਅੰਮ੍ਰਿਤਪਾਲ ਰੰਧਾਵਾ ਦੱਸਦੇ ਆ, ਕੈਮਲੂਪਸ ਬੀਸੀ ਦੇ ਵਿੱਚ ਉਹਨੂੰ ਪੰਜ ਦਿਨ ਦੇ ਲਈ ਸਸਪੈਂਡ ਕੀਤਾ ਗਿਆ। ਜਿਹੜੀ ਰੈਗੂਲੇਟਰੀ ਬਾਡੀ ਇਨਵੋਲਵ ਹੋਈ ਹੈ ਇਹਦੇ ਵਿੱਚ ਸਸਪੈਂਸ਼ਨ, ਜਦੋਂ B C College of Nurses and Midwives, ਜਿਹੜੀ B C C N M ਆ, ਜਿਹੜੀ ਕਿ ਮਤਲਬ ਉਹ ਇਸ ਗੱਲ ਦੀ ਇੰਚਾਰਜ ਆ ਜਾਂ ਜਿਹਦੇ ਕੋਲ ਚਾਰਜ ਆ, ਉਹ ਦੇਖਣ ਦੇ ਲਈ ਵੀ ਕਿ ਜਿਹੜੀਆਂ ਨਰਸਸ ਨੇ ਉਹ ਰੂਲ ਫੋਲੋ ਕਰ ਰਹੀਆਂ ਜਾਂ ਨਹੀਂ। ਮੈਡੀਕੇਸ਼ਨ ਦੇ ਨਾਲ ਪ੍ਰੋਬਲਮ ਦੱਸੀ ਗਈ ਆ। ਨਰਸ ਨੇ ਕੁਛ ਪੇਸ਼ੈਂਟਸ ਨੂੰ ਉਹ ਦਵਾਈ ਦੇ ਦਿੱਤੀ ਜਿਹਦਾ ਕੋਈ ਰੀਜ਼ਨ ਨਹੀਂ ਸੀ ਦੇਣ ਦਾ ਵੀ ਇਹ ਕਿਉਂ ਦਿੱਤੀ ਹੈ, ਤੇ ਉਹ ਦਵਾਈ ਨਹੀਂ ਦਿੱਤੀ ਜਿਹੜੀ ਉਹਨਾਂ ਨੂੰ ਦੇਣੀ ਚਾਹੀਦੀ ਸੀ, ਉਹ ਵੀ ਬਿਨਾਂ ਕਿਸੇ ਕਾਰਨ ਤੋਂ। ਸੋ ਦੋ ਗਲਤੀਆਂ ਜਿਹੜੀਆਂ ਵੱਡੀਆਂ ਕੀਤੀਆਂ। ਇੱਕ ਤਾਂ ਮਰੀਜ਼ਾਂ ਨੂੰ ਜਿਹੜੀ ਦਵਾਈ ਚਾਹੀਦੀ ਸੀ ਨਹੀਂ ਉਹ ਦੇ ਦਿੱਤੀ, ਜਾਂ ਤਾਂ ਉਹਦੇ ਕੋਲ ਕੋਈ ਲੌਜਿਕ ਹੋਵੇ ਆਹ ਬਿਮਾਰੀ ਇੱਦਾਂ ਸੀ, ਇਹ ਇਹਨੂੰ ਲਿਖੀ ਨਹੀਂ ਸੀ ਪਰ ਅਸੀਂ ਦੇ ਦਿੱਤੀ। ਦੂਜੇ ਪਾਸੇ ਜਿਹੜੀ ਦੇਣੀ ਸੀਗੀ ਉਹ ਨਹੀਂ ਦਿੱਤੀ। ਦੋਵਾਂ ਦੇ ਪਿੱਛੇ ਕੋਈ ਵੀ ਰੀਜ਼ਨ ਨਹੀਂ ਹੈ। ਸੋ ਇਸ ਕਰਕੇ ਉਹਨਾਂ ਨੇ ਉਹਨੂੰ ਸਸਪੈਂਡ ਕਰ ਦਿੱਤਾ। ਇਹਨਾਂ ਨੇ ਇਸ ਨਰਸ ਨੇ ਕਹਿੰਦੇ ਗਲਤ ਇਨਫੋਰਮੇਸ਼ਨ ਵੀ ਲਿਖੀ ਹੈ ਮੈਡੀਕਲ ਰੈਕੋਰਡਸ ਦੇ ਉੱਤੇ ਦਵਾਈ ਦੇਣ ਬਾਰੇ। ਦੂਜਾ, ਨਰਸ ਨੇ ਇਹ ਵੀ ਰਿਪੋਰਟ ਨਹੀਂ ਕੀਤਾ ਕਿ ਮੈਡੀਕੇਸ਼ਨ ਦੇ ਵਿੱਚ ਕੋਈ ਗਲਤੀ ਹੋਈ ਆ, ਜਿਹੜਾ ਉਹਦਾ ਪੇਸ਼ੈਂਟ ਦੀ ਕੇਅਰ ਪਲਾਨ ਆ ਉਹਨੂੰ ਕਰੈਕਟਲੀ ਅਪਡੇਟ ਵੀ ਨਹੀਂ ਕੀਤਾ। ਸੋ ਸਟੈਂਡਰਡ ਟੁੱਟੇ ਨੇ ਜੀ। B C C N M ਨੇ ਇਹ ਕਿਹਾ ਕਿ ਇੱਕ ਨਰਸ ਨੂੰ ਬਹੁਤ ਇਮਾਨਦਾਰੀ ਦੇ ਨਾਲ ਤੇ ਬਹੁਤ ਸੁਰੱਖਿਅਤ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ ਤੇ ਇਸ ਨਰਸ ਨੇ ਨਹੀਂ ਕੀਤਾ। ਹੁਣ ਕਿਉਂਕਿ ਉਹਨੂੰ ਇਹਨੇ ਨਹੀਂ ਕੀਤਾ, ਪੰਜ ਦਿਨ ਦੀ ਸਸਪੈਂਸ਼ਨ ਤੇ ਪਬਲਿਕ ਵਾਰਨਿੰਗ, ਜਿਹਨੂੰ ਮਤਲਬ ਪਬਲਿਕਲੀ ਵਾਰਨ ਕੀਤਾ ਗਿਆ, ਨਾ ਕਿ ਉਹਨੂੰ ਕੋਈ ਉੱਦਾਂ ਦੀ ਚਿੱਠੀ ਦੇ ਵਿੱਚ। ਉਹਨਾਂ ਨੇ ਇਹ ਕਿਹਾ ਆ ਕਿ ਜਿਹੜੀ ਉਹ ਮਤਲਬ ਇਹਨਾਂ ਦੇ ਕੰਸਲਟੈਂਟ ਨੂੰ ਮਿਲੂਗੀ ਤਾਂ ਕਿ ਪਲਾਨ ਬਣਾਊਗੀ ਕਿ ਇੱਦਾਂ ਦੀ ਜਿਹੜੀ ਗਲਤੀ ਦੁਬਾਰਾ ਨਾ ਹੋਵੇ। ਸੋ ਗੋਲ ਮਕਸਦ ਉਹਨਾਂ ਦਾ ਇੱਕੋ ਹੀ ਆ ਕਿ ਪਬਲਿਕ ਦੀ ਸੇਫਟੀ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਰਹਿਣੀ ਚਾਹੀਦੀ ਹੈ। ਕਾਲਜ ਨੇ ਇਹ ਕਿਹਾ ਕਿ ਪਨਿਸ਼ਮੈਂਟ ਦੇ ਨਾਲ ਜਾਂ ਜਿਹੜੀ ਸਜ਼ਾ ਦਿੱਤੀ ਆ, ਇਹਦੇ ਨਾਲ ਇਸ਼ੂਜ਼ ਜਿਹੜੇ ਹੋਏ ਆ ਇਹ ਫਿਕਸ ਹੋਣਗੇ। ਸੋ ਜਿਹੜੀਆਂ ਪ੍ਰੋਬਲਮਸ ਇਹ ਕਹਿੰਦੇ ਲਗਾਤਾਰ ਕਈ ਮਹੀਨਿਆਂ ਤੱਕ ਹੋਈਆਂ, ਦਸੰਬਰ ਵੀਹ ਸੌ ਬਾਈ ਤੋਂ ਲੈ ਕੇ ਅਪ੍ਰੈਲ ਵੀਹ ਸੌ ਤੇਈ ਤੱਕ, ਤੇ ਅਲਟੀਮੇਟਲੀ ਜਿਹੜਾ ਇਹ ਫੈਸਲਾ ਪਿਛਲੇ ਸਮੇਂ ਦੇ ਵਿੱਚ ਆਇਆ ਆ ਤੇ ਜਿਹੜਾ ਕਿ ਬਹੁਤ ਮਹੱਤਵਪੂਰਨ ਆ, ਤੇ ਪਰ ਇਹ ਚਿੰਤਾ ਵੀ ਆ ਇੱਕ ਲੋਕਾਂ ਦੇ ਲਈ ਕਿ ਜਿਹੜੇ ਮਰੀਜ਼ ਪੂਰੇ ਦੇ ਪੂਰੇ ਡਾਕਟਰ ਨਰਸਸ ਦੇ ਭਰੋਸੇ ਉੱਤੇ ਬੈਠੇ ਆ, ਜੇ ਉਹੀ ਉਹਨਾਂ ਨੂੰ ਉਹ ਦਵਾਈ ਦੇ ਦੇਣ ਜਿਹੜੀ ਉਹਨਾਂ ਨੂੰ ਨਹੀਂ ਦੇਣੀ ਤੇ ਜਿਹੜੀ ਦੇਣੀ ਆ ਉਹ ਨਾ ਦੇਣ, ਤਾਂ ਕੁਦਰਤੀ ਤੌਰ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਵੀ ਜਿਹੜਾ ਇਹ ਸਾਰੇ ਕੁਛ ਦੇ ਉੱਤੇ ਕਈ ਵਾਰੀ ਉੱਠਦਾ ਨਜ਼ਰ ਆਉਂਦਾ ਹੈ।
ਅਗਲੀ ਖਬਰ ਦੋਸਤੋ ਇੱਕ Tiktok video ਬਾਰੇ ਆ ਤੇ ਬਹੁਤ ਵਾਇਰਲ ਹੋਈ ਆ ਵੀਡੀਓ Tiktok ਦੇ ਉੱਤੇ, ਜਿਹਦੇ ਵਿੱਚ ਇੱਕ ਵਿਅਕਤੀ ਆ ਜਿਹੜਾ ਆਪਣਾ ਨਾਂ ਜੋਸ਼ ਦੱਸਦਾ। ਜੋਸ਼ ਇਹ ਕਹਿੰਦਾ ਕਿ ਜਿਹੜੇ ਇਮੀਗ੍ਰੈਂਟਸ ਆਏ ਆ ਇਹ ਸਾਰੀਆਂ ਨੌਕਰੀਆਂ ਲੈ ਗਏ ਤੇ ਅਸੀਂ ਜਿਹੜੇ ਗੋਰੇ ਇੱਥੇ ਰਹਿਣ ਵਾਲੇ ਆ ਸਾਡੇ ਲਈ ਨੌਕਰੀਆਂ ਹੈ ਨਹੀਂ। ਸੋ ਉਹ ਜੋਸ਼ ਜਿਹੜਾ ਆ ਉਹ ਇੱਕ ਵਿਅਕਤੀ ਆ, ਉਹਨੇ ਰੀਲਾਂ ਬਣਾ ਆਪਣੇ Tiktok ਦੀਆਂ ਵੀਡੀਓ ਜਿਹੜੀਆਂ ਬਣਾ ਬਣਾ ਕੇ ਪਾਈਆਂ। ਹੁਣ ਪਤਾ ਇਹ ਲੱਗਾ ਕਿ ਉਹ ਜਿਹੜਾ ਬੰਦਾ ਇਹ, ਹੁਣ ਕੁਛ ਲੋਕ ਸਹਿਮਤ ਹੋ ਰਹੇ ਕਿ ਹਾਂਜੀ ਜੀ ਇਹ ਸਹੀ ਗੱਲ ਕਹਿ ਰਿਹਾ, ਜਿਹੜੇ ਇਮੀਗ੍ਰੈਂਟ ਆ ਬਾਹਰੋਂ ਆ ਕੇ ਨੌਕਰੀਆਂ ਲੈ ਗਏ, ਸਾਨੂੰ ਤਾਂ ਟਿਮ ਹਾਰਟਨ ਤੇ ਵੀ ਨੌਕਰੀ ਨਹੀਂ ਮਿਲਦੀ, ਸਾਰੇ ਟਿਮ ਹਾਰਟਨ ਤੇ ਇਮੀਗ੍ਰੈਂਟ ਕੰਮ ਕਰ ਰਹੇ ਆ। ਹੁਣ ਬਾਅਦ ਦੇ ਵਿੱਚ ਮਾਹਰਾਂ ਨੇ ਪਤਾ ਇਹ ਕੀਤਾ ਵੀ ਇਹ ਜਿਹੜੀ ਵੀਡੀਓ ਬਣਾਈ ਗਈ ਹੈ ਇਹ ਬੰਦਾ ਹੀ ਹੈ ਨਹੀਂ ਜੋਸ਼ ਨਾਂ ਦਾ ਕੋਈ, ਉਹ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਨਰੇਟ ਕੀਤਾ ਗਿਆ ਵਿਅਕਤੀ ਆ। ਜਿੱਦਾਂ ਗੂਗਲ ਵੀਓ ਏ ਆਈ ਸੌਫਟਵੇਅਰ ਆ ਜਿਹੜਾ ਰੀਅਲਿਸਟਿਕ ਵੀਡੀਓ ਬਣਾ ਦਿੰਦੇ, ਤੁਸੀਂ ਲਿਖ ਦਿਓ ਉਹੀ ਉਹੀ ਵੀਡੀਓ ਉਹ ਬਣਾਈ ਜਾਂਦੇ। ਔਰ ਉਹਦੇ ਵਿੱਚ ਬਹੁਤ ਨਸਲੀ ਮੈਸੇਜ ਸੀਗਾ। ਜਿਹੜਾ ਜੋਸ਼ ਆ ਉਹਨੇ ਖਾਸ ਤੌਰ ਤੇ ਜਿਹੜੇ ਇੰਡੀਅਨ ਇਮੀਗ੍ਰੈਂਟ ਆ ਉਹਨਾਂ ਨੂੰ ਕਿਹਾ ਕਿ ਇਹ ਨੌਕਰੀਆਂ ਸਾਡੀਆਂ ਲੈ ਰਹੇ ਆ, ਸਪੈਸ਼ਲੀ ਟਿਮ ਹਾਰਟਨ ਦੇ ਉੱਤੇ। ਤੇ ਉਹਨੇ ਫਿਰ ਕੈਨੇਡਾ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਆ ਉਹਦੇ ਉੱਤੇ ਵੀ ਸਵਾਲ ਚੱਕੇ ਵੀ ਕਿਸ ਹਿਸਾਬ ਦੇ ਨਾਲ ਤੁਸੀਂ ਬੰਦੇ ਇੱਥੇ ਸੱਦ ਰਹੇ। ਹੁਣ ਬਹੁਤ ਸਾਰੇ ਜਿਹੜੇ ਸਰੋਤੇ ਸੀਗੇ ਉਹਨੂੰ ਉਹਨਾਂ ਨੂੰ ਲੱਗਿਆ ਵੀ ਬੰਦਾ ਜਾਇਜ਼ ਆ, ਵੀ ਟਿਮ ਹਾਰਟਨ ਤੇ ਨੌਕਰੀ ਲੱਭਣ ਜਾਂਦਾ ਹੈ ਕਿਉਂਕਿ ਇਹ ਇਮੀਗ੍ਰੈਂਟ ਨਹੀਂ ਹੈ, ਗੋਰਾ ਹੈ, ਇਹਨੂੰ ਤੇ ਨੌਕਰੀ ਨਹੀਂ ਮਿਲਦੀ ਟਿਮ ਹਾਰਟਨ ਦੇ ਉੱਤੇ, ਵੀ ਬੜੀ ਮਾੜੀ ਗੱਲ ਆ। ਸੋ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਲੱਗਿਆ ਰੀਅਲ ਬੰਦਾ ਹੈ, ਇੱਕ ਵਿਅਕਤੀ ਹੈ ਜਿਹੜਾ ਆਪਣੀਆਂ ਵੀਡੀਓ ਬਣਾ ਰਿਹਾ। ਤੇ ਇੱਕ ਪ੍ਰੋਫੈਸਰ ਵੀ ਉਹਨਾਂ ਦੇ ਵਿੱਚ ਸ਼ਾਮਲ ਆ ਜਿਹੜਾ ਇਹ ਮੰਨਦਾ, ਕਿਉਂਕਿ ਵੀਡੀਓ ਲਗਭਗ ਜਿਹੜੀ ਰੀਅਲਿਸਟਿਕ ਲੱਗਦੀ ਆ, ਦੇਖਣ ਨੂੰ ਇੱਦਾਂ ਲੱਗਦੀ ਜਿੱਦਾਂ ਅਸਲੀ ਹੁੰਦੀ ਆ। ਜਿਹੜੇ ਕੁਛ ਵਿਊਅਰ ਸੀਗੇ ਉਹਨਾਂ ਨੇ ਦੇਖ ਲਿਆ ਵੀ ਇਹ ਵੀਡੀਓ ਫੇਕ ਆ। ਜਿਹੜੇ ਕਲੂਜ਼ ਉਹਨਾਂ ਨੂੰ ਮਿਲੇ, ਜਿੱਦਾਂ ਵੀ ਹੱਥ ਦੀਆਂ ਮੂਵਮੈਂਟਸ ਥੋੜ੍ਹੀਆਂ ਜਿਹੀਆਂ ਸਟ੍ਰੇਂਜ ਆ, ਜਿਹੜੀ ਬੈਕਗਰਾਊਂਡ ਆ, ਜਿਹੜੀ ਪਿਛੋਕੜ ਦੇ ਵਿੱਚ ਜੋ ਕੁਛ ਦਿਸ ਰਿਹਾ ਉਹ ਨਕਲੀ ਆ, ਸਟਰੀਟ ਸਾਈਨ ਨਹੀਂ ਉੱਥੇ ਲੱਗੇ, ਤੇ ਉਹਨਾਂ ਨੇ ਕਹਿ ਦਿੱਤਾ ਸੀ ਵੀ ਇਹ ਗਲਤ ਆ। ਹੁਣ Tiktok ਨੇ ਉਹ ਜਿਹੜੀਆਂ ਵੀਡੀਓਜ਼ ਆ ਉਹ ਰਿਮੂਵ ਕਰ ਲਈਆਂ ਕਿ ਉਹ ਕਹਿੰਦੇ ਜਿਹੜਾ ਇਹ ਰੂਲ ਨੂੰ ਤੋੜ ਰਹੀਆਂ, ਕਿਉਂਕਿ ਇਹਨੂੰ ਲੇਬਲ ਨਹੀਂ ਕੀਤੀ। ਜੇ ਤੁਸੀਂ ਆਰਟੀਫਿਸ਼ੀਅਲ, ਇਹ ਨਹੀਂ ਵੀ ਕਿ Tiktok ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਬਣੀ ਵੀਡੀਓ ਨਹੀਂ ਪਾਈ ਜਾ ਸਕਦੀ, Tiktok ਦੇ ਉੱਤੇ ਵੀਡੀਓ ਪਾਈ ਜਾ ਸਕਦੀ, ਪਰ ਉਹਦੇ ਨਾਲ ਤੁਹਾਨੂੰ ਲਿਖਣਾ ਪਊਗਾ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਨਰੇਟ ਕੀਤੀ ਹੈ। ਦੂਜਾ, ਇਹ ਵੀਡੀਓ ਇੱਕ ਨੈਕਸਾ ਨਾਂ ਦੀ ਕੰਪਨੀ ਤੋਂ ਆਈ ਹੈ ਜਿਹੜੀ ਏ ਆਈ ਟੂਲ ਬਣਾਉਂਦੀ ਹੈ ਹਾਇਰਿੰਗ ਦੇ ਲਈ ਜਾਂ ਵੀਡੀਓ ਬਣਾਉਂਦੀ ਹੈ ਆਪਣੇ ਮਾਰਕੀਟਿੰਗ ਐਕਸਪੈਰੀਮੈਂਟ ਕਰਨ ਦੇ ਲਈ, ਆਪਣਾ ਲੋਗੋ ਕੁਛ ਸੀਨਸ ਦੇ ਵਿੱਚ ਉਹ ਦਿਖਾ ਵੀ ਦਿੰਦੀ ਹੈ। ਐਕਸਪਰਟ ਕਹਿੰਦੇ ਵੀ ਇਹ ਅਨਐਥੀਕਲ ਆ। ਮਾਰਕੀਟਿੰਗ ਐਕਸਪਰਟ ਇਹ ਕਹਿੰਦੇ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਇਸ ਤਰ੍ਹਾਂ ਦੇ ਨਸਲੀ ਜਾਂ ਗੁੰਮਰਾਹਕੁੰਨ ਮੈਸੇਜ ਦੇਣਾ ਬਹੁਤ ਹੀ ਗਲਤ ਆ, ਇਹ ਬਹੁਤ ਹੀ ਖਤਰਨਾਕ ਆ, ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਹੁਣ ਹੌਲੀ ਹੌਲੀ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਇਹ ਬਿਹਤਰ ਹੋ ਰਹੀ ਹੈ। ਆਰਟੀਫਿਸ਼ੀਅਲ ਜਿਹੜੇ ਇੰਟੈਲੀਜੈਂਸ ਦੇ ਟੂਲਸ ਨੇ ਜਿੱਦਾਂ ਵੀਓ ਆ, ਉਹ ਹੁਣ ਬਿਲਕੁਲ ਅਸਲੀ ਵੀਡੀਓ ਬਣਾ ਲੈਂਦੇ ਆ, ਉਹ ਆਲਮੋਸਟ ਰੀਅਲ ਲੱਗਦੀ ਆ ਤੁਹਾਨੂੰ।
ਤੇ ਉਹਦਾ ਜਿਹੜਾ ਲਿਪ ਸਿੰਕ ਆ, ਉਹ ਵੀ ਮਤਲਬ ਜੋ ਬੋਲਦੇ ਆ ਉਹ ਵੀ ਬਿਲਕੁਲ ਠੀਕ ਹੁੰਦਾ ਉਹਨਾਂ ਦੀ ਆਵਾਜ਼ ਦੇ ਨਾਲ। ਮਤਲਬ ਕੋਈ ਬੰਦਾ ਦੱਸ ਹੀ ਨਹੀਂ ਸਕਦਾ ਵੀ ਅਸਲੀ ਹੈ ਜਾਂ ਨਕਲੀ ਹੈ। ਪਰ ਜੇ ਤੁਸੀਂ ਵੀ ਕੋਈ ਜੋਸ਼ ਨਾਂ ਦੀ ਇਹ ਵੀਡੀਓ ਦੇਖੀ ਹੈ ਵਿਅਕਤੀ ਦੀ, ਤਾਂ ਇਹਨੂੰ ਸਮਝੋ ਵੀ ਇਹ ਨਕਲੀ ਆ। ਹੁਣ ਤੇ ਇਹਨਾਂ ਨੇ ਹਟਾ ਲਈ ਆ। ਸੋ ਜਿਹੜੇ ਰੂਲਸ ਤੇ ਲੇਬਲਸ ਨੇ, ਉਹ ਸਦਾ ਕਲੀਅਰ ਨਹੀਂ ਹੁੰਦੇ। Tiktok ਇਹ ਵੀ ਕਹਿੰਦੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਨੂੰ ਕਲੀਅਰਲੀ ਲੇਬਲ ਕਰਨਾ ਚਾਹੀਦਾ, ਪਰ ਬਹੁਤ ਸਾਰੇ ਨਹੀਂ ਕਰਦੇ ਤੇ ਪਲੇਟਫਾਰਮ ਉਹਨਾਂ ਨੂੰ ਫੜ ਵੀ ਨਹੀਂ ਸਕਦਾ, ਜਿਹੜਾ ਕਿ ਇੱਕ ਕਨਫਿਊਜ਼ਿੰਗ ਵੀ ਆ ਤੇ ਨੁਕਸਾਨਦਾਇਕ ਵੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਇਹ ਕਰਨਾ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਕਿਹੜੀ ਚੀਜ਼ ਅਸਲੀ ਹੈ, ਕਿਹੜੀ ਚੀਜ਼ ਨਕਲੀ ਹੈ। ਜੋ ਮਰਜ਼ੀ ਇਹਦੇ ਨਾਲ ਕੀਤਾ ਜਾ ਸਕਦਾ ਤੇ ਲਗਭਗ ਹਰ ਵਿਅਕਤੀ ਫੋਨ ਉਹਦੇ ਕੋਲ ਆ ਤੇ ਫੋਨ ਦੇ ਉੱਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਆ ਤੇ ਕੁਦਰਤੀ ਤੌਰ ਦੇ ਉੱਤੇ ਇਹਦਾ ਅਸਰ ਵੀ ਬਹੁਤ ਪੈ ਸਕਦਾ। ਸੋ ਇਹ ਜੋਸ਼ ਨਾਂ ਦਾ ਵਿਅਕਤੀ ਜਿਹੜਾ ਇਹ ਕਹਿੰਦਾ ਕਿ ਮੈਂ ਗੋਰਾ ਆ, ਇੰਡੀਅਨ ਇੱਥੇ ਆ ਕੇ ਸਾਡੀਆਂ ਨੌਕਰੀਆਂ ਖਾ ਗਏ ਤੇ ਦੇਖੋ ਮੈਨੂੰ ਟਿਮ ਹਾਰਟਨ 'ਚ ਵੀ ਨੌਕਰੀ ਨਹੀਂ ਮਿਲ ਰਹੀ। ਲੱਖਾਂ ਲੋਕ ਉਹਦੇ ਪਿੱਛੇ ਲੱਗ ਗਏ। ਪਤਾ ਬਾਅਦ 'ਚ ਇਹ ਲੱਗਿਆ ਕਿ ਜੋਸ਼ ਨਾਂ ਦਾ ਵਿਅਕਤੀ ਨਹੀਂ ਸਿਰਫ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਵੀਡੀਓ ਬਣਾਈ ਹੈ, ਨਾ ਉਹ ਕਿਤੇ ਨੌਕਰੀ ਮੰਗਣ ਗਿਆ, ਨਾ ਕੋਈ ਗੱਲ ਆ, ਨਾ ਕੋਈ ਹੋਰ ਮਸਲਾ ਆ, ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।